ਖਬਰ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦਾ ਗਾਂਧੀ ਕੈੰਪ ਵਿੱਚ ਅੱਜ ਦਿਨ ਦਿਹਾੜੇ ਗੈਂਗਲੈਂਡ ਬਣ ਗਿਆ, ਜਦ ਦੋ ਗੁੱਟਾਂ ਵਿਚਕਾਰ ਕਿਸੇ ਰੰਜਿਸ਼ ਨੂੰ ਲੈ ਕੇ ਤਕਰਾਰ ਹੋ ਗਈ ਅਤੇ ਤਕਰਾਰ ਇੰਨੀ ਵੱਧ ਗਈ ਕਿ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨਾਂ ਵੱਲੋਂ ਵਾਰ ਕੀਤਾ ਗਿਆ ਅਤੇ ਇੱਟਾਂ ਰੋੜੇ ਵੀ ਚਲਾਏ ਗਏ। ਇਸ ਖੂਨੀ ਝੜਪ ਦੌਰਾਨ ਦੋਵਾਂ ਗੁੱਟਾਂ ਦੇ ਕੁੱਲ 5 ਲੋਕ ਜ਼ਖਮੀ ਹੋ ਗਏ, ਜਦਕਿ ਇਨ੍ਹਾਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਬਟਾਲਾ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਝੜਪ ਦੌਰਾਨ ਇੱਕ ਮੋਟਰਸਾਈਕਲ ਨੂੰ ਇੱਕ ਗੁੱਟ ਵੱਲੋਂ ਅੱਗ ਵੀ ਲਗਾਈ ਗਈ। ਉੱਥੇ ਹੀ ਦੋਵਾਂ ਧਿਰਾਂ ਦੇ ਜ਼ਖਮੀ ਨੌਜਵਾਨ ਇੱਕ ਦੂਸਰੇ ਤੇ ਆਰੋਪ ਜੜ ਰਹੇ ਹਨ। ਉਧਰ ਮੌਕੇ ਤੇ ਪਹੁੰਚੇ ਡੀਐਸਪੀ ਸਿਟੀ ਏਡੀ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਗੁੱਟਾਂ ਵਿੱਚ ਪੈਸੇ ਦਾ ਕੋਈ ਲੈਣ ਦੇਣ ਸੀ, ਜਿਸ ਨੂੰ ਲੈ ਕੇ ਦੋਵਾਂ ਵਿਚਾਲੇ ਇਹ ਲੜਾਈ ਹੋਈ ਹੈ ਅਤੇ ਪੁਲਿਸ ਅਧਿਕਾਰੀ ਦਾ ਕਹਿਣਾ ਸੀ ਕਿ ਪੁਲਿਸ ਪਾਰਟੀ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ। GBC update ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣਿਆਂ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਸਾਡੀਆਂ, ਵੀ ਚਿੱਟਾ ਵੇਚਦੇ ਆ ਸਾਰੇ 15-20 ਜਣੇ। ਇਹਨਾਂ ਨੇ 15-20 ਜਣਿਆਂ ਨੇ ਫਿਰ ਗੁੰਡਾਗਰਦੀ, ਅਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ, ਤੇ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਏ ਤੇ ਤਾਂ ਕਰਕੇ
ਅੱਛਾ, ਤੇ ਕਿੰਨੇ ਜਣੇ ਸੀ ਤੁਸੀਂ, ਕਿੰਨੇ ਜਣੇ?
ਤੇ ਇਹ ਆਪਾਂ ਦੋ ਜਣੇ।
ਤੇ ਲੜਾਈ ਹੋਈ ਕਿੱਦਾਂ?
ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲੱਗ ਪਏ, ਦਾਤਰ ਮਾਰਨ ਲੱਗ ਪਏ। ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ।
ਅੱਛਾ,
ਗਾਂਧੀ ਨਗਰ ਕੈਂਪ 'ਚ ਹੀ ਕਹਿੰਦੇ ਮੋਟਰਸਾਈਕਲ ਵੀ ਸਾੜ ਦਿੱਤਾ ਜੀ।
ਉਹਨਾਂ ਦੇ ਕਿੰਨੇ ਬੰਦੇ ਜ਼ਖਮੀ ਹੋਏ?
ਉਹਨਾਂ ਦਾ ਇੱਕ ਹੀ ਹੋਇਆ ਹੋਣਾ ਮੇਰੇ ਖਿਆਲ ਨਾਲ।
ਲੜਾਈ ਕਿਹੜੇ ਹਥਿਆਰਾਂ ਨਾਲ ਹੋਈ?
ਉਹਨਾਂ ਕੋਲ ਸਾਰਿਆਂ ਕੋਲ ਦਾਤਰ ਹੀ, ਸਾਡੇ ਕੋਲ ਕੁਝ ਨਹੀਂ ਖਾਲੀ।
ਤੁਹਾਡੇ ਕੋਲ? ਉਹਨਾਂ ਦਾ ਬੰਦਾ ਕਿੱਦਾਂ ਜ਼ਖਮੀ ਹੋਇਆ?
ਉਹਨਾਂ ਦਾ ਬੰਦਾ ਇੱਟ ਮਾਰੀ ਭਾਜੀ, ਆਪਣੇ ਸੈਲਫ ਡਿਫੈਂਸ ਦੇ ਇੱਟ ਹੀ ਮਾਰਨੀ ਸੀ ਆਪਾਂ ਖਾਲੀ ਹੱਥ।
ਤੁਸੀਂ ਕਿੰਨੇ ਜਣੇ ਸੀ?
ਆਪਾਂ ਦੋ ਜਣੇ।
ਉਹ ਲੋਕ ਜ਼ਿਆਦਾ ਸੀ?
ਉਹ 15-20 ਜਣੇ।
ਕੋਈ ਆਪਸ 'ਚ ਪੁਰਾਣੀ ਰੰਜਿਸ਼ ਆ ਕਿ ਜਾਂ ਕਿਸ ਗੱਲ ਨੂੰ ਲੈ ਕੇ ਝਗੜਾ?
ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ, ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਪੁਲਿਸ ਨੂੰ।
ਤੇ ਤੁਸੀਂ ਅੱਛਾ, ਕਿਸ ਗੱਲ ਦੀ ਮੁਖਬਰੀ?
ਚਿੱਟੇ ਦੀ।
ਤੁਸੀਂ ਕੀ ਕਾਰੋਬਾਰ ਕਰਦੇ?
ਮੈਂ ਐਕਸਾਈਜ਼ 'ਚ ਲੱਗਾ ਜੀ, ਠੇਕੇ ਵਾਲਿਆਂ ਨਾਲ।
ਠੇਕੇ ਦੇ?
ਹਾਂ, ਪ੍ਰਾਈਵੇਟ ਕੰਮ ਆ ਕਰਿੰਦਾ।
ਕਿੱਥੇ?
ਦੀਨਾ ਨਗਰ ਪਹਿਲਾਂ ਲੱਗਾ ਰਿਹਾ, ਹੁਣ ਮੈਂ ਘਰੇ ਆਈ ਇਸ ਟਾਈਮ।
ਹੁਣ? ਹੁਣ ਕੋਈ ਕੰਮ ਨਹੀਂ ਕਰਦੇ?
ਨਹੀਂ, ਵਿਹਲੇ।
ਕਮਲਜੀਤ ਸਿੰਘ।
ਕਮਲ, ਕੀ ਹੋਇਆ ਕੀ?
ਹਾਂਜੀ, ਝਗੜਾ ਭਾਜੀ ਪਤਾ ਹੀ ਨਹੀਂ, ਜੋਧੇ ਦੀ ਜੋਧਾ ਖਲੋਤਾ ਸੀ ਉੱਥੇ ਤੇ ਜੋਧੇ ਨੂੰ ਆ ਕੇ ਦਾਤਰ ਮਾਰਨ ਡਿਆ ਪਿਆ ਸਿੱਧਾ ਹੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਇਹਦੇ ਨਾਲ ਕੋਈ ਲਾਗਤਬਾਜੀ ਹੈ, ਨਾ ਕੋਈ ਗੱਲ, ਨਾ ਕੋਈ ਬਾਤ।
ਕੀ ਹੋਇਆ ਕੀ, ਝਗੜਾ ਕਿਉਂ ਹੋਇਆ?
ਇਹ ਕੈਂਪ 'ਚ ਇਦਾਂ ਹੀ ਹੁੰਦਾ ਵਾ, ਜਦੋਂ ਆਉਂਦਾ ਕਦੀ ਕਿਸੇ ਨੂੰ ਕੁੱਟਦਾ, ਕਦੀ ਕਿਸੇ ਨੂੰ ਕੁੱਟਦਾ ਵਾ। ਸ਼ੀਤਾ ਤੇ ਨਾਲ ਸ਼ੀਲਾ।
ਹਾਂ, ਉਹ ਕੌਣ? ਕੌਣ ਸੀਤਾ? ਸੀਤਾ
ਸ਼ੀਤਾ ਉੱਥੋਂ ਪ੍ਰੇਮ ਨਗਰ ਦਾ, ਬੁੜਾਵਾਲ ਦਾ, ਤੇ ਸ਼ੀਲਾ ਬਾਲਮੀਕੀ ਜਿਹੜਾ ਇੱਧਰ ਦਾ, ਇਹ ਆ ਕੀ ਨਾਲ ਆਪਣੇ ਪਹਾੜੀ ਗੇਟ, ਪਹਾੜੀ ਗੇਟ ਹੀ ਪੈਂਦਾ ਨਾ, ਹਾਥੀ ਗੇਟ ਦਾ, ਹਾਂਜੀ ਉੱਥੋਂ ਦਾ ਜੀ। ਇਹ ਦੋਵੇਂ ਜਣੇ ਆਉਂਦੇ ਆ, ਲੋਕਾਂ ਨੂੰ ਮਾਰਦੇ ਕੁੱਟਦੇ ਆ। ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਸੀ ਤੇ ਉਹਦੇ ਦਾਤਰ ਮਾਰਤਾ ਉਹ ਕੋਲ ਦਾੜਾਂ ਦੇ ਉੱਤੇ।
ਤੇ ਮੈਂ ਘਰੋਂ, ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ਡਿਆ, ਮੈਂ ਘਰੋਂ ਆਇਆ ਵਾਂ ਤੁਰਦਾ ਹੀ ਤੇ ਅੱਗੋਂ ਮੇਰੇ ਵੀ ਦਾਤਰ ਮਾਰਤਾ, ਮੇਰੇ ਹੱਥ ਦਾ ਉਂਗਲ ਵੇਖੋ ਵੱਢ ਛੱਡੀ ਇਹਨਾਂ ਨੇ।
ਕਿੰਨੇ ਲੋਕ ਤੁਹਾਡੇ ਜ਼ਖਮੀ ਹੋਏ?
ਮੇਰੇ ਤਿੰਨ ਬੰਦੇ ਜ਼ਖਮੀ ਹੋਏ ਜੀ।
ਕਿਹੜੀ ਗੱਲ ਦੀ ਲੜਾਈ ਹੈ?
ਲੜਾਈ ਪਤਾ ਹੀ ਨਹੀਂ ਭਾਜੀ, ਇਹ ਉਹਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ।
ਮੋਟਰਸਾਈਕਲ ਕਿਹਦਾ ਵਾ?
ਮੋਟਰਸਾਈਕਲ ਉਹਨਾਂ ਦਾ ਭਾਜੀ।
ਉਹਨੂੰ ਅੱਗ ਕਿਹਨੇ ਲਾਈ?
ਉਹ ਨਹੀਂ ਜੇ ਪਤਾ ਆਪਾਂ ਨੂੰ।
ਕੀ ਹੈ ਜੀ ਮਾਮਲਾ?
ਇੱਕ ਵਾਰੀ ਸੀ ਸੀਤਾ ਸੀਤਾ ਮੁੰਡਾ ਵਾ, ਉਹਨਾਂ ਦਾ ਜਿਹੜਾ ਮੋਟਰਸਾਈਕਲ ਸਾੜਿਆ, ਦੂਜੇ ਬੰਨੇ ਦਾ ਦਾਤਰ, ਰਾਹੁਲ ਦਾਤਰ। ਇਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕੋਈ, ਉਸ ਚੱਕਰ 'ਚ ਅਜੇ ਕੋਈ ਲੜਾਈ ਹੋਈ ਹੈ, ਉਹਨਾਂ ਨੇ ਮੋਟਰਸਾਈਕਲ ਸਾੜਿਆ। ਬਾਕੀ ਅਸੀਂ ਮੌਕੇ ਤੇ ਆਏ ਹਾਂ, ਤਫਤੀਸ਼ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਇਆ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ।
ਕੁੱਲ ਕਿੰਨੇ ਬੰਦੇ ਜ਼ਖਮੀ
ਇਹ ਪੰਜ ਕੁ ਬੰਦੇ ਜ਼ਖਮੀ ਹੋਏ ਆ ਦੋਵਾਂ ਪਾਸੇ।
ਗੰਭੀਰ ਸੱਟਾਂ ਲੱਗੀਆਂ?
ਨਹੀਂ, ਉਂਗਲਾਂ ਉਂਗਲਾਂ ਤੇ ਲੱਗੀ ਸੱਟਾਂ, ਉਂਗਲਾਂ ਤੇ।
ਜਾਂਚ ਚੱਲ
ਚੱਲ ਰਹੀ ਜਾਂਚ, ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ।